ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ ਜਣੇ? ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਐਨਕ ਲਾ ਲਾਂ, ਮੇਰੀ ਐਨਕਾਂ 'ਚ ਮੇਰਾ ਫੋਨ ਦਿਸ ਰਿਹਾ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਕਮੀਜ਼ ਦੀ ਕਟਿੰਗ ਕਰਨੀ ਦੱਸੀ ਹੈ, ਜਿਹੜੀਆਂ ਕਿ ਭੈਣਾਂ ਦੇ ਸਵਾਲ ਸੀਗੇ ਵੀ ਸਾਡਾ ਗਲਾ ਪਿੱਛੇ ਜਾ ਰਿਹਾ, ਜਾਂ ਕਈ ਕਹਿੰਦੇ ਸੀ ਵੀ ਅੱਗੇ ਨੂੰ ਜ਼ਿਆਦਾ ਆ ਰਿਹਾ, ਹੈ ਨਾ, ਜਿਨ੍ਹਾਂ ਦੀ ਛਾਤੀ ਹੈਵੀ ਹੁੰਦੀ ਆ ਉਹ ਅੱਗੇ ਨੂੰ ਆ ਜਾਂਦਾ ਅਤੇ ਮਤਲਬ ਕਿ ਕਈਆਂ ਦਾ ਪਿੱਛੇ ਨੂੰ ਜਾਣ ਲੱਗ ਜਾਂਦਾ। ਹੁਣ ਉਹ ਅੱਗੇ ਨੂੰ ਆਉਂਦਾ ਜਿਹੜਾ, ਉਹਦਾ ਵੀ ਮੈਨੂੰ ਪਤਾ ਵੀ ਇਹ ਕਿਉਂ ਆਉਂਦਾ, ਜਿਹੜਾ ਪਿੱਛੇ ਨੂੰ ਜਾ ਰਿਹਾ ਸੀ ਉਹਦਾ ਵੀ ਮੈਨੂੰ ਪਤਾ ਇਹ ਕਿਉਂ ਜਾ ਰਿਹਾ, ਠੀਕ ਹੈ, ਮੇਰੇ ਆਈਡੀਆ ਦੇ ਹਿਸਾਬ ਨਾਲ। ਬਾਕੀ ਤੁਸੀਂ ਦੇਖ ਲਿਓ ਵੀ ਜੇ ਤੁਹਾਡੀ ਵੀ ਆਹੀ ਪ੍ਰੋਬਲਮ ਹੋਈ ਤਾਂ ਤੁਹਾਡੀ ਪ੍ਰੋਬਲਮ ਦਾ ਹੱਲ ਇਹਦੇ ਵਿੱਚ ਹੈਗਾ, ਠੀਕ ਹੈ। ਇੱਕ ਮੈਨੂੰ ਭੈਣ ਦਾ ਹੋਰ ਸਵਾਲ ਸੀ, ਉਹ ਮੈਨੂੰ ਕਹਿ ਰਹੇ ਸੀ ਵੀ ਅਸੀਂ ਘਰੇ ਹੀ ਕੱਪੜੇ ਸਟਿਚ ਕਰਦੇ ਹਾਂ ਅਤੇ ਬਟ ਹੁਣ ਅਸੀਂ ਸੋਚਦੇ ਹਾਂ ਵੀ ਅਸੀਂ ਬੁਟੀਕ ਕਰ ਲਈਏ, ਹੈ ਨਾ। ਬੁਟੀਕ ਦਾ ਦੱਸਦੇ ਹਾਂ ਨਾ, ਉਹਨਾਂ ਨੇ ਮੈਨੂੰ ਕਿਹਾ ਸੀ ਥੋੜ੍ਹਾ ਜਿਹਾ ਸਾਨੂੰ ਦੱਸਿਓ ਵੀ ਬੁਟੀਕ ਦਾ ਮਤਲਬ ਕੀ ਹੁੰਦਾ। ਪਹਿਲਾਂ ਤਾਂ ਇਹ ਚੀਜ਼ ਹੋ ਗਈ, ਹੈ ਨਾ। ਬੁਟੀਕ ਦਾ ਮਤਲਬ ਇੱਕ ਤਾਂ ਯਾਰ ਹਰ ਇੱਕ ਦੇ ਹਿਸਾਬ ਨਾਲ ਅਲੱਗ-ਅਲੱਗ ਮਤਲਬ ਹੁੰਦਾ। ਜਿਵੇਂ ਹੁਣ ਮੇਰਾ ਹੈਗਾ, ਮੈਂ ਸਿਰਫ ਸਟਿਚਿੰਗ ਹੀ ਕਰਦੀ ਹਾਂ। ਜਦੋਂ ਮੈਂ ਸਟਾਰਟ ਕੀਤਾ ਸੀ ਨਾ, ਮੈਂ ਤੁਹਾਨੂੰ ਆਪਣਾ ਦੱਸਦੀ ਹਾਂ, ਮੈਂ ਸਿਰਫ ਸਟਿਚਿੰਗ ਤੋਂ ਹੀ ਕੀਤਾ ਸੀ। ਹੁਣ ਮੈਂ ਨਾਲ ਦੀ ਨਾਲ ਹਾਂ ਸੇਲ ਦਾ ਵੀ ਨਹੀਂ ਕਰਦੀ, ਮਤਲਬ ਜਿਵੇਂ ਮੈਨੂੰ ਕਸਟਮਰ ਕਹਿ ਦਿੰਦਾ ਮੈਂ ਉੱਦਾਂ ਦਾ ਹੀ ਉਹਨਾਂ ਦੀ ਡਿਮਾਂਡ 'ਤੇ ਆਪਾਂ ਕੱਪੜਾ ਤਿਆਰ ਕਰ ਦਿੰਦੇ ਹਾਂ। ਇਹ ਨਹੀਂ ਮੈਂ ਕਰਦੀ ਵੀ ਮੈਂ 10,000 ਦਾ, ਵੀਹ ਦਸ ਦਾ ਨਹੀਂ, ਮਤਲਬ ਕਿ 20,000 ਦਾ, 30 ਦਾ ਜਾਂ ਲੱਖ ਦਾ, ਹੈ ਨਾ, ਕੱਪੜਾ ਪਾ ਕੇ ਰੱਖ ਲਵਾਂ ਅਤੇ ਉਹ ਕਸਟਮਰ ਦੀ ਵੇਟ ਕਰਾਂ ਵੀ ਹਾਂ ਕਸਟਮਰ ਆਊਗਾ ਕੱਪੜੇ ਲੈਣਗੇ। ਨਹੀਂ, ਮੈਂ ਉੱਦਾਂ ਦਾ ਕੰਮ ਨਹੀਂ ਕਰਦੀ ਹੈਗੀ। ਮੈਂ ਹਾਂ ਜਿਹੜੇ ਮੇਰੇ ਮੋਹ ਪਿਆਰ ਵਾਲੇ ਭੈਣ ਭਰਾ ਹੁੰਦੇ ਆ, ਉਹ ਮੈਨੂੰ ਕਹਿ ਦਿੰਦੇ ਵੀ ਸਾਨੂੰ ਇੱਦਾਂ ਦਾ ਕੱਪੜਾ ਚਾਹੀਦਾ, ਅਸੀਂ ਤੁਹਾਡੇ ਤੋਂ ਹੀ ਤਿਆਰ ਕਰਵਾਉਣਾ, ਤਾਂ ਮੈਂ ਉਹ ਤਿਆਰ ਕਰਕੇ ਦੇ ਦਿੰਦੀ ਹਾਂ, ਠੀਕ ਹੈ। ਬਾਕੀ ਹੁਣ ਤੁਸੀਂ, ਮੈਂ ਤੁਹਾਨੂੰ ਆਪਣੀ ਸਟੋਰੀ ਸੁਣਾਉਂਦੀ ਹਾਂ, ਬਾਕੀ ਤੁਸੀਂ ਹੈ ਨਾ ਆਪਣੇ ਹਿਸਾਬ 'ਤੇ ਦੇਖ ਲਓ ਵੀ ਜੇ ਤੁਹਾਨੂੰ ਮੇਰੀ ਗੱਲ ਸਹੀ ਲੱਗੀ ਤਾਂ। ਜਿਵੇਂ ਕਿ ਹੁਣ ਮੈਂ ਉਦੋਂ ਸ਼ੋਪ ਕੀਤੀ ਸੀਗੀ, ਹੈ ਨਾ, ਮੇਰੀ ਸਿਚੁਏਸ਼ਨ ਇੱਦਾਂ ਹੋ ਗਈ ਸੀ ਵੀ ਮੈਨੂੰ ਕੰਮ ਕਰਨਾ ਹੀ ਪੈਣਾ ਸੀ ਬਾਹਰ ਆ ਕੇ ਉਸ ਟਾਈਮ ਦੇ ਵਿੱਚ ਵੀ, ਮਤਲਬ ਕਿ ਕਿਉਂਕਿ ਪਿੰਡਾਂ ਦੇ ਵਿੱਚ ਕੀ ਚੱਲਦਾ ਹੁੰਦਾ, 150 ਰੁਪਇਆ ਸਿਲਾਈ ਚੱਲਦੀ ਸੀ, ਹੈ ਨਾ। ਕਸਟਮਰ ਦੇ ਕੇ ਆਉਂਦਾ ਸੂਟ ਤਾਂ ਆਪਾਂ ਜਲਦੀ ਜਲਦੀ ਬਣਾ ਆਉਂਦੇ। ਉਦੋਂ ਇੰਨਾ ਕੋਈ ਮਤਲਬ ਕਿ ਜਿਵੇਂ ਮੈਂ ਨੈੱਟ 'ਤੇ ਹੈ ਨਾ ਆਉਣ ਲੱਗਿਆ ਉੱਦਾਂ ਵੀ ਨਹੀਂ ਸੀ ਆਉਂਦੀ, ਮੈਨੂੰ ਜ਼ਿਆਦਾ ਨੌਲੇਜ ਵੀ ਹੈ ਨਹੀਂ ਸੀ ਨੈੱਟ ਦੀ। ਤਾਂ ਉਦੋਂ ਮੇਰਾ ਕੀ ਸੀਗਾ ਵੀ ਮੈਂ 150 ਰੁਪਇਆ ਸੂਟ ਸੀਗਾ, ਮੈਂ ਸਿਉਂ ਕੇ ਰੱਖ ਦਿੰਦੀ, ਮੈਨੂੰ ਐਂ ਹੁੰਦਾ 150 ਹੋ ਗਿਆ। ਲਾਈਨਿੰਗ ਵਾਲਾ ਦਾ 300 ਚੱਲਦਾ ਹੁੰਦਾ ਸੀ ਵੀ 300 ਹੋ ਗਿਆ, ਚੱਲ ਸ਼ੁਕਰ ਹੈ ਨਾ, ਦੋ ਆ ਗਏ ਲਾਈਨਿੰਗ ਵਾਲੇ, 600 ਆ ਜਾਊਗਾ। ਅਤੇ ਕਸਟਮਰ ਆਉਂਦਾ ਹੀ ਨਹੀਂ ਸੀ, ਕੱਪੜੇ ਪਏ ਰਹਿੰਦੇ। ਜਾਂ ਕਈ ਵਾਰ ਕੀ ਹੁੰਦਾ ਸੀ, ਇੱਕ ਲੈ ਜਾਂਦੇ ਸੀ, ਕਹਿੰਦੇ ਸੀ ਪੇਮੈਂਟ ਅਸੀਂ ਦੂਸਰੇ ਨਾਲ ਕਰਕੇ ਜਾਵਾਂਗੇ, ਤਾਂ ਆਉਂਦੇ ਨਹੀਂ ਸੀ ਉਹ, ਸਾਲ ਸਾਲ ਦੋ ਦੋ ਸਾਲ ਉੱਦਾਂ ਹੀ ਪਏ ਰਹਿੰਦੇ, ਹੈ ਨਾ। ਮੇਰੀ ਸਿਚੁਏਸ਼ਨ ਇੱਦਾਂ ਹੋ ਗਈ ਸੀ ਵੀ ਮੈਨੂੰ ਡਰ ਲੱਗਦਾ ਸੀ, ਬਾਹਰ ਤਾਂ ਮੈਨੂੰ ਆਉਣਾ ਹੀ ਪੈਣਾ ਸੀਗਾ ਅਤੇ ਮੈਨੂੰ ਡਰ ਲੱਗਦਾ ਸੀ ਯਾਰ ਪਤਾ ਨਹੀਂ ਕਿੰਨਾ ਖਰਚਾ ਆਊਗਾ, ਹੈ ਨਾ, ਪਤਾ ਨਹੀਂ ਕੀ ਹੋਊਗਾ, ਪਤਾ ਨਹੀਂ ਕੀ ਹੋਊਗਾ। ਤਾਂ ਫਿਰ ਉਦੋਂ ਮੇਰੀ ਸਾਸੂ ਮਾਤਾ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਵੀ ਨਹੀਂ ਤੂੰ ਕਰ ਕਰ। ਮੇਰੇ ਹਸਬੈਂਡ ਵੀ ਡਰਦੇ ਸੀਗੇ, ਹੈ ਨਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਸਿਚੁਏਸ਼ਨ ਉੱਦਾਂ ਦੀ ਸੀਗੀ ਵੀ ਮੈਂ, ਹੈ ਨਾ, ਉਹਦੇ ਵਿੱਚੋਂ ਜੇ ਮੈਨੂੰ ਐਂ ਲੱਗਦਾ ਸੀ ਵੀ ਯਾਰ 10-15 ਹਜ਼ਾਰ ਰੁਪਇਆ ਲੱਗੂਗਾ ਮੇਰੇ ਕੋਲੋਂ, ਹੈ ਨਾ, ਤਾਂ ਫਿਰ ਮੈਂ ਉਹ ਲਾ ਨਹੀਂ ਸੀ ਸਕਦੀ ਉਦੋਂ। ਮੈਂ ਤੁਹਾਨੂੰ, ਹੈ ਨਾ, ਸਹੀ ਦੱਸਦੀ ਹਾਂ। ਮੇਰੇ ਕੋਲ ਇੰਟਰਲੋਕ ਵਾਲੀ ਮਸ਼ੀਨ ਵੀ ਸੀਗੀ, ਸਿਲਾਈ ਵਾਲੀ ਵੀ ਸੀਗੀ, ਕਢਾਈ ਵਾਲੀ ਵੀ ਸੀਗੀ, ਤਿੰਨ ਮਸ਼ੀਨਾਂ ਸੀ ਮੇਰੇ ਕੋਲ ਅਤੇ ਟੇਬਲ, ਪ੍ਰੈਸ ਟੇਬਲ ਵੀ ਸੀਗਾ। ਜੇ ਮੈਂ ਸੋਚ ਕੇ ਚੱਲਦੀ ਤਾਂ ਮੈਨੂੰ ਐਂ ਲੱਗਦਾ ਸੀ ਵੀ ਮਸ਼ੀਨਾਂ ਵੀ ਹੈਗੀਆਂ ਨੇ, ਪ੍ਰੈਸ ਟੇਬਲ ਵੀ ਹੈਗਾ ਕਟਾਈ ਵਾਲਾ, ਪ੍ਰੈਸ ਇੱਕ ਸੀਗੀ ਸਾਡੇ ਕੋਲ, ਤਾਂ ਉਹ ਮੈਨੂੰ ਐਂ ਸੀ ਵੀ ਚੱਲ ਸ਼ਾਮ ਨੂੰ ਮੈਂ ਘਰੇ ਲੈ ਜਾ ਕਰੂੰਗੀ, ਹੈ ਨਾ। ਮੈਂ ਕੀਤਾ ਵੀ ਇੱਦਾਂ ਹੀ ਆ। ਅਤੇ ਫਿਰ ਕੀ ਹੋਇਆ, ਮੈਂ ਸ਼ੋਪ ਕੀਤੀ ਅਕਤੂਬਰ ਦੇ ਵਿੱਚ। ਮੇਰਾ ਐਕਸੀਡੈਂਟ ਹੋਇਆ ਸੀਗਾ, ਕਿਹੜੇ ਮਹੀਨੇ 'ਚ ਹੋਇਆ ਸੀ ਮੇਰਾ ਐਕਸੀਡੈਂਟ? ਸਤੰਬਰ 'ਚ, 27 ਸਤੰਬਰ ਨੂੰ ਮੇਰਾ ਐਕਸੀਡੈਂਟ ਹੋਇਆ। ਬਹੁਤ ਭੈੜਾ ਐਕਸੀਡੈਂਟ ਸੀਗਾ, ਹੈ ਨਾ। ਅਤੇ 27 ਸਤੰਬਰ ਨੂੰ ਮੇਰਾ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਮੈਂ ਕੀ ਕੀਤਾ, 27, 28, 28 ਨੂੰ ਮੈਂ ਅਲਟਰਾਸਾਊਂਡ ਵਗੈਰਾ ਕਰਾਈ, ਸਕੈਨ ਸਿਰ ਦੀ, ਵੀ ਸਿਰ 'ਚ ਬਲੱਡ ਵਗੈਰਾ ਤਾਂ ਨਹੀਂ ਡਿੱਗਿਆ, ਹੈ ਨਾ। ਆਹ ਚੀਜ਼ ਮੇਰੀ ਸਾਰੀ ਟੁੱਟ ਗਈ ਸੀਗੀ ਇੱਧਰੋਂ, ਤਾਂ ਹੀ ਮੇਰਾ ਫੇਸ ਥੋੜ੍ਹਾ ਵਿੰਗਾ ਲੱਗ ਰਿਹਾ। 27 ਨੂੰ ਮੇਰਾ ਐਕਸੀਡੈਂਟ ਹੋਇਆ ਸ਼ਾਮ ਨੂੰ 6 ਵਜੇ ਅਤੇ 28 ਨੂੰ ਮੈਂ ਸਕੈਨ ਕਰਾਈ। 29 ਨੂੰ ਮੈਂ ਸੋਚਿਆ ਵੀ ਨਹੀਂ, ਹੁਣ ਮੈਂ ਹੋਰ ਕੁਛ ਨਹੀਂ ਕਰਨਾ, ਮੈਂ ਆਪਣਾ ਹੀ ਕੰਮ ਕਰਨਾ, ਹੈ ਨਾ। ਮੈਂ 29 ਨੂੰ ਵੀ ਬਸ 29 ਨੂੰ ਮੈਂ ਸਾਰਾ ਦਿਨ ਪਈ ਰਹੀ, ਮੂੰਹ ਨਹੀਂ ਸੀ ਮੇਰਾ ਖੁੱਲ੍ਹਦਾ, ਬੋਲਿਆ ਨਹੀਂ ਸੀ ਜਾਂਦਾ, ਕੁਛ ਖਾਧਾ ਪੀਤਾ ਨਹੀਂ ਜਾਂਦਾ ਸੀ, ਇੰਨੀ ਭੈੜੀ ਹਾਲਤ ਸੀ। 30 ਅਤੇ 31 ਦਾ ਮਹੀਨਾ ਸੀ ਮੇਰੇ ਖਿਆਲ 'ਚ ਉਹ, ਅਤੇ 1 ਤਰੀਕ ਨੂੰ ਮੈਂ ਆ ਕੇ ਸ਼ੋਪ ਦੇਖ ਕੇ ਗਈ, ਹੈ ਨਾ। 1 ਤਰੀਕ ਨੂੰ ਮੈਂ ਆ ਕੇ ਸ਼ੋਪ ਦੇਖ ਕੇ, ਉਵੇਂ ਮੇਰਾ ਸਾਰਾ ਫੇਸ ਸਾਡਾ ਸੁੱਜਿਆ ਹੋਇਆ, ਹੈ ਨਾ। ਮੈਂ ਜੇ ਮੇਰੇ ਫੋਨ 'ਚ ਫੋਟੋ ਹੋਈ ਹੈ ਨਾ, ਮੈਂ ਲਾਉਂਗੀ ਜ਼ਰੂਰ ਨਾਲ। ਮੇਰਾ ਸਾਰਾ ਫੇਸ ਸੁੱਜਿਆ ਹੋਇਆ ਸੀਗਾ, ਹੈ ਨਾ, ਅਤੇ ਕਾਫੀ ਅੱਖ ਤਾਂ ਇੱਧਰਲੀ ਜਮਾਂ ਖੁੱਲ੍ਹਦੀ ਨਹੀਂ ਸੀ, ਤਾਂ ਬੰਦ ਹੀ ਸੀਗੀ। ਇੱਕ ਨੂੰ ਮੈਂ ਸ਼ੋਪ ਦੇਖ ਗਈ, ਫਿਰ ਮੈਂ ਕੀ ਕੀਤਾ, 5 ਨੂੰ, ਹਾਂ 5 ਨੂੰ ਮੈਂ ਸਾਈ ਫੜਾ ਕੇ, 5 ਨੂੰ ਮਹੂਰਤ ਸੀ ਸੱਚ ਮੇਰਾ, 5 ਅਕਤੂਬਰ ਨੂੰ। ਸਤੰਬਰ ਦੀ 27 ਤਰੀਕ ਨੂੰ ਮੇਰੇ ਸੱਟ ਵੱਜੀ। ਹਫ਼ਤਾ ਕੁ ਮੈਂ ਰੈਸਟ, ਹਫ਼ਤਾ ਰੈਸਟ ਕਿਹੜੀ, ਬਸ ਕਲਪਨਾ 'ਚ ਹੀ ਲੰਘੀ। ਜਿਹੜੇ ਸੂਟ ਘਰੇ ਪਏ ਸੀ ਉਹ ਬਣਾਉਣ ਲੱਗ ਗਈ। ਮਤਲਬ ਕਿ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਇੱਦਾਂ ਦੀ ਹਾਲਤ ਸੀਗੀ ਵੀ ਮੈਂ ਇੱਕ ਦਿਨ ਵੀ ਕੰਮ ਕਰੇ ਬਿਨਾਂ ਨਹੀਂ ਰਹਿ ਸਕਦੀ ਸੀ, ਹੈ ਨਾ। ਅਤੇ ਮੈਂ 5 ਅਕਤੂਬਰ ਨੂੰ ਮੇਰਾ ਮਹੂਰਤ ਸੀਗਾ ਅਤੇ 6 ਨੂੰ ਆ ਕੇ ਮੈਂ ਕੱਪੜੇ ਸਟਿਚ ਕਰਨ ਲੱਗ ਗਈ ਸੀ। ਖਰਚਾ ਮੇਰਾ ਕਿੰਨਾ ਆਇਆ ਸੀ, ਹੁਣ ਮੈਂ ਤੁਹਾਨੂੰ ਦੱਸਦਾ ਵੀ ਖਰਚਾ ਮੇਰਾ ਕਿੰਨਾ ਆਇਆ ਸੀ। ਖਰਚਾ ਮੇਰਾ ਸੀਗਾ ਜੀ, ਇੱਕ ਮੇਰਾ ਪੱਖਾ ਆਇਆ ਸੀ, ਮੇਨ ਚੀਜ਼ ਦੱਸਾਂ, ਸ਼ੀਸ਼ਾ ਮੇਰੀ ਸ਼ੋਪ ਨੂੰ ਲੱਗਿਆ ਹੋਇਆ ਸੀਗਾ, ਇੱਕ ਮੇਰਾ ਪੱਖਾ ਆਇਆ ਸੀ, ਇੱਕ 350 ਦਾ ਕੈਂਪਰ ਸੀਗਾ ਅਤੇ ਬਸ ਇੰਨਾ ਖਰਚਾ ਸੀ। ਬਾਕੀ ਜਿਵੇਂ ਸ਼ੋਪ ਦਾ ਰੈਂਟ ਸੀ, ਹੈ ਨਾ, ਸ਼ੋਪ ਦਾ ਰੈਂਟ ਇੱਕ ਮਹੀਨੇ ਦਾ ਮੇਰੇ ਹਸਬੈਂਡ ਨੇ ਪਹਿਲਾਂ ਰੱਖਿਆ ਸੀ ਆਪਣੇ ਕੋਲ, ਵੀ ਇੱਕ ਮਹੀਨੇ ਦਾ ਰੈਂਟ ਤਾਂ ਮੈਂ ਦੇ ਤਾ ਸੀ, ਇੱਕ ਮਹੀਨੇ ਦਾ ਹੋਰ ਰੈਂਟ ਉਹਨਾਂ ਨੇ ਰੱਖਿਆ ਸੀ। ਮੇਰਾ ਰੈਂਟ ਸੀ 3000 ਉਹਨਾਂ ਨੇ ਰੱਖਿਆ ਸੀ ਵੀ ਚੱਲ ਜੇ ਤੇਰੇ ਕੋਲੋਂ ਨਾ ਨਿਕਲਿਆ ਤਾਂ ਕੋਈ ਗੱਲ ਨਹੀਂ, ਆਪਾਂ ਕੱਢ ਲਾਂਗੇ। ਅਤੇ ਮੈਨੂੰ ਉਮੀਦ ਸੀਗੀ ਵੀ ਚੱਲ ਰੈਂਟ ਕੱਢ ਕੇ ਮੈਨੂੰ 5000 ਰੁਪਇਆ ਬਚੀ ਜਾਵੇ ਅਤੇ ਮੈਂ ਚੱਲ 5000 ਰੁਪਏ ਨਾ ਇੱਕ ਪਾਸੇ ਸੈੱਟ ਹੋ ਜੇ, ਹੈ ਨਾ। ਤਾਂ ਉਹ ਤੁਸੀਂ ਦੇਖੋ ਵੀ ਮਹਾਰਾਜ ਦੀ ਕਿਰਪਾ ਇੰਨੀ ਰਹੀ ਮੇਰੇ ਕੋਲੇ, ਮੇਰੇ 'ਤੇ, ਹੈ ਨਾ, ਵੀ ਮੇਰਾ ਵਧੀਆ ਕੰਮ ਚੱਲਿਆ ਇੱਥੇ ਆ ਕੇ, ਮਤਲਬ ਕਿ ਬਹੁਤ ਵਧੀਆ ਚੱਲਿਆ, ਜਿੰਨੀ ਮੈਨੂੰ ਉਮੀਦ ਨਹੀਂ ਸੀਗੀ। ਅਤੇ ਉਸ ਤੋਂ ਬਾਅਦ ਫਿਰ ਨਾਲ ਨਾਲ ਜਿਵੇਂ ਕਿ ਮੈਨੂੰ ਉਹ ਸ਼ੋਪ ਨਾਲ ਥੋੜ੍ਹੀ ਜਿਹੀ ਮੈਨੂੰ ਦਿੱਕਤ ਹੋ ਗਈ। ਮੈਂ ਨਾਲ ਹੀ ਇੱਕ ਸ਼ੋਪ ਹੋਰ ਪਈ ਸੀ 5-7 ਘਰ ਛੱਡ ਕੇ, ਫਿਰ ਮੈਂ ਉਹ ਦੇਖ ਲਈ। ਉਹਨਾਂ ਦਾ ਮੈਂ ਰੈਂਟ ਸੀ 2500 ਰੁਪਇਆ ਅਤੇ ਉਹ ਫੈਮਿਲੀ ਕੀ ਹੈ ਨਾ, ਬਸ ਪੁੱਛੋ ਹੀ ਨਾ, ਹੈ ਨਾ, ਇੰਨਾ ਵਧੀਆ ਆਪਣਾ ਮੋਹ ਪਿਆਰ ਆ ਉਹਨਾਂ ਨਾਲ ਅਤੇ ਮਤਲਬ ਕਿ ਸਹੀ ਆ, ਕੋਈ ਦਿੱਕਤ ਹੀ ਨਹੀਂ। ਧਿਆਨ ਭਟਕ ਗਿਆ ਸੀਗਾ ਅਤੇ ਮਤਲਬ ਕਿ ਉਹ ਫੈਮਿਲੀ ਵੀ ਵਧੀਆ ਹੈ ਨਾ, ਮੈਨੂੰ ਸ਼ੋਪ ਮਿਲ ਗਈ, ਮਤਲਬ ਕਿ ਠੀਕ ਸੀ ਕੰਮ, ਸਾਰਾ ਕੁਛ ਸਹੀ ਹੋ ਗਿਆ ਸੀਗਾ। ਹੁਣ ਮੈਂ ਕੀ ਕਰਦੀ ਹਾਂ, ਹੁਣ ਮੇਰੇ ਕੋਲ ਕੁੜੀਆਂ ਸਿੱਖਦੀਆਂ ਨੇ, ਹੈ ਨਾ, ਜਿਵੇਂ ਜਿਵੇਂ ਆਉਂਦੀਆਂ ਨੇ, ਜਿਵੇਂ ਗਰਮੀ ਦੇ ਵਿੱਚ 3 ਹੋ ਗਈਆਂ, 4 ਹੋ ਗਈਆਂ, 5 ਹੋ ਗਈਆਂ, ਇੱਦਾਂ ਇੱਦਾਂ ਕਰਕੇ ਕੁੜੀਆਂ ਆਉਂਦੀਆਂ ਰਹਿੰਦੀਆਂ ਨੇ ਮੇਰੇ ਕੋਲ। ਹੁਣ ਸਰਦੀ ਦੇ ਵਿੱਚ ਮੈਂ ਕੋਈ ਨਹੀਂ ਲਾ ਰੱਖੀ ਹੈਗੀ, ਕਿਉਂਕਿ ਮੇਰੇ ਕੋਲ ਟਾਈਮਿੰਗ ਦੀ ਥੋੜ੍ਹੀ ਦਿੱਕਤ ਹੋ ਜਾਂਦੀ। ਜੇ ਹੁਣ ਆਪਾਂ 10 ਤੋਂ ਵੀ ਟਾਈਮਿੰਗ ਰੱਖਦੇ ਹਾਂ ਨਾ, ਤਾਂ ਕਰਕੇ ਹੋ ਜਾਂਦਾ ਗਾ ਆਪਣੇ ਕੋਲੇ। ਹੁਣ ਇੱਕ ਦੋ ਭੈਣਾਂ ਹੈ ਕਹਿੰਦੀਆਂ ਸੀ ਅਸੀਂ ਲੱਗਣਾ, ਮੈਂ ਕਿਹਾ ਵੀ ਤੁਸੀਂ ਰੁਕ ਜਾਓ, ਹਜੇ ਠੰਡ ਬਹੁਤ ਆ, ਤਾਂ ਕਰਕੇ ਇੱਦਾਂ ਦਾ ਚੱਕਰ ਪੈ ਜਾਂਦਾ ਜੀ। ਹੁਣ ਆਪਾਂ ਨੂੰ, ਮੈਂ ਤੁਹਾਨੂੰ, ਮੈਨੂੰ ਲੱਗਦਾ ਮੈਂ ਗੱਲ ਟੇਢੇ ਪਾਸੇ ਨਹੀਂ ਲੈ ਗਈ, ਹੈ ਨਾ, ਆਪਦੇ 'ਤੇ ਲੈ ਗਈ ਮੈਂ ਸਾਰੀ। ਹਾਂਜੀ, ਜਿਵੇਂ ਭੈਣ ਨੇ ਪੁੱਛਿਆ ਸੀ ਵੀ ਬੁਟੀਕ ਕਰਨਾ ਕਿੰਨਾ ਖਰਚਾ ਆਊਗਾ। ਦੇਖੋ ਭੈਣੋ, ਜੇ ਤੁਹਾਡੇ ਕੋਲ ਮਸ਼ੀਨ ਹੈਗੀ ਹੈ, ਇੰਟਰਲੋਕ ਵਾਲੀ ਹੈਗੀ ਆ, ਨਹੀਂ ਵੀ ਇੰਟਰਲੋਕ ਵਾਲੀ ਹੈਗੀ, ਮੈਂ ਇੱਥੇ ਥੋੜ੍ਹੇ ਦਿਨ ਹੋ ਗਏ ਇੱਥੇ ਇੱਕ ਭੈਣ ਦੀ ਬੁਟੀਕ ਕਰਵਾਈ ਹੈ, ਕਢਾਈ ਦਾ ਕੰਮ ਕਰਦੇ, ਉਹ ਸਿਲਾਈ ਦਾ ਵੀ ਕਰਦੇ ਆ, ਅਤੇ ਉਹ ਵੀ ਉਹਨਾਂ ਕੋਲ ਇੰਟਰਲੋਕ ਵਾਲੀ ਹੈ ਨਹੀਂ ਸੀ ਮਸ਼ੀਨ, ਉਹਨਾਂ ਕੋਲ ਸਿਰਫ ਸਿਲਾਈ ਵਾਲੀ ਸੀ ਅਤੇ ਕਢਾਈ ਵਾਲੀ ਸੀ, ਜਿਹੜੀ ਆਪਣੀ ਆਟੋਮੈਟਿਕ ਚੱਲਦੀ ਹੈ ਨਾ। ਉਹਨਾਂ ਦਾ ਕੰਮ ਪੂਰਾ ਵਧੀਆ ਚੱਲ ਰਿਹਾ। ਮੇਰੀ ਗਲੀ ਦੇ ਵਿੱਚ ਵਿੱਚ 1 2 3 4, 4 ਬੁਟੀਕ ਨੇ, ਕੰਮ ਸਾਰਿਆਂ ਦਾ ਹੀ ਪੂਰਾ ਸਿਰਾ ਚੱਲ ਰਿਹਾ। ਨਾਲੇ ਇੱਕ ਥੋੜ੍ਹੀ ਜਿਹੀ ਹੀ ਜਗ੍ਹਾ ਇਹ, ਮਤਲਬ ਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੂਰੀ ਵੱਡੀ ਕਲੋਨੀ ਆ, ਥੋੜ੍ਹੀ ਜਿਹੀ ਜਗ੍ਹਾ ਗੀ, ਕੰਮ ਸਾਰਿਆਂ ਦਾ ਪੂਰਾ ਸਿਰਾ ਚੱਲ ਰਿਹਾ, ਕਿਰਪਾ ਮਾਲਕ ਦੀ, ਹੈ ਨਾ, ਇੰਨਾ ਘੈਂਟ ਕੰਮ ਚੱਲ ਰਿਹਾ। ਅਤੇ ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸ ਰਹੀ ਸੀਗੀ ਵੀ ਕੀ ਸਵਾਲ ਸੀਗਾ ਹੋਰ, ਖਰਚਾ ਕਿੰਨਾ ਆ ਜਾਂਦਾ। ਖਰਚਾ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਲੋਕੇਸ਼ਨ ਦੇਖੋ ਆਪਦੀ, ਹੈ ਨਾ, ਵੀ ਤੁਸੀਂ ਕਿਹੋ ਜਿਹੀ ਲੋਕੇਸ਼ਨ 'ਤੇ ਕਰਨਾ, ਪਹਿਲੀ ਗੱਲ ਤਾਂ। ਦੂਸਰੀ ਗੱਲ, ਉੱਥੋਂ ਦਾ ਰੈਂਟ ਪਤਾ ਕਰੋ। ਜੇ ਤੁਸੀਂ ਮੇਰੀ ਗੱਲ ਮੰਨਣੀ ਹੈ ਤਾਂ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਕਰੋ ਜੇ ਤੁਸੀਂ ਕੱਪੜੇ ਮਤਲਬ ਕਿ ਪੂਰੇ ਵਧੀਆ ਬਣਾ ਸਕਦੇ ਹੋ, ਤੁਹਾਨੂੰ ਐਂ ਲੱਗਦਾ ਵੀ ਤੁਸੀਂ ਸ਼ਹਿਰ ਦੇ ਕੱਪੜੇ ਬਣਾ ਸਕਦੇ ਹੋ, ਕਿਉਂਕਿ ਸ਼ਹਿਰਾਂ ਵਾਲਿਆਂ 'ਚ ਅਤੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਫਰਕ ਹੁੰਦਾ। ਇਹ ਮੈਨੂੰ ਵੀ ਸ਼ਹਿਰ 'ਚ ਆ ਕੇ ਹੀ ਪਤਾ ਲੱਗਿਆ। ਜਿਵੇਂ ਕਿ ਹੁਣ ਮਤਲਬ ਕਿ ਮੈਂ ਜਦੋਂ ਸ਼ੋਪ ਕੀਤੀ ਸੀਗੀ, ਹੈ ਨਾ, ਉਦੋਂ ਹਾਂ, ਉਸ ਸ਼ੋਪ ਕਰਨ ਤੋਂ ਪਹਿਲਾਂ ਇੱਥੋਂ ਇੱਕ ਭੈਣ ਸੀ, ਉਹ ਮੈਨੂੰ ਕੱਪੜੇ ਪਹੁੰਚਾਉਂਦੀ ਹੁੰਦੀ ਸੀ ਪਿੰਡ। ਮੇਰੇ ਹਸਬੈਂਡ ਡਿਊਟੀ ਆਉਂਦੇ, ਉਹ ਲੈ ਕੇ ਜਾਂਦੇ, ਅਤੇ ਜਿਵੇਂ ਮੰਨ ਲਾ ਵੀ ਇੱਕ ਦਿਨ ਲੈ ਕੇ ਫੜ ਕੇ ਇੱਕ ਦੋ ਦਿਨਾਂ ਬਾਅਦ ਮੈਂ ਬਣਾ ਤੇ ਫਿਰ ਉਹ ਫੜਾ ਜਾਂਦੇ ਸੀ, ਕਿਉਂਕਿ ਮੈਂ ਇੰਨਾ ਨਿਕਲਦੀ ਨਹੀਂ ਸੀਗੀ ਘਰੋਂ ਬਾਹਰ, ਹੈ ਨਾ।
ਕੀ ਆ, ਤੁਸੀਂ ਸ਼ੋਪ ਦਾ ਰੈਂਟ ਦੇਖੋ ਅਤੇ ਉੱਥੇ ਤੁਸੀਂ ਸਟਿਚਿੰਗ ਸੂਟ ਦੀ ਸਟਿਚਿੰਗ ਦੇਖੋ, ਸੂਟ ਦੀ ਸਟਿਚਿੰਗ ਦੇਖੋ ਵੀ ਉੱਥੇ ਕਿੰਨੀ ਚੱਲਦੀ ਆ। ਜੇ ਮੰਨ ਲਾ 300 ਚੱਲਦੀ ਆ, 250 ਚੱਲਦੀ ਹੈ ਜਾਂ 400 ਚੱਲਦੀ ਹੈ, ਅਤੇ ਲਾਈਨਿੰਗ ਵਾਲੇ ਦੀ ਕਿੰਨੀ ਚੱਲਦੀ ਹੈ ਨਾ, 600 ਜਾਂ 700, ਜਿੰਨੀ ਵੀ ਚੱਲਦੀ ਹੈ, ਮਤਲਬ ਕਿ ਤੁਹਾਡੇ ਏਰੀਏ ਦੇ ਹਿਸਾਬ ਨਾਲ ਤੁਸੀਂ ਉਹ ਦੇਖੋ ਵੀ ਉੱਥੇ ਕਿੰਨੀ ਚੱਲਦੀ ਹੈ। ਉਹਦੇ ਹਿਸਾਬ ਨਾਲ ਫਿਰ ਤੁਸੀਂ ਆਪਦਾ ਖਰਚੇ ਦਾ ਹੈ ਨਾ ਜੋੜ ਲਾਓ ਵੀ ਕਿੰਨਾ ਆਪਾਂ ਨੂੰ ਆ ਸਕਦਾ। ਜੇ ਆਪਾਂ ਨੂੰ 10 ਸੂਟ ਆਉਂਦੇ ਆ ਤਾਂ ਆਪਣਾ ਖਰਚਾ ਨਿਕਲਦਾ, ਰੈਂਟ ਨਿਕਲਦਾ ਕਿ ਨਹੀਂ ਨਿਕਲਦਾ, ਕਿਉਂਕਿ 1-2 ਮਹੀਨੇ ਤਾਂ ਆਪਾਂ ਨੂੰ ਆਈਂ ਮੰਨ ਕੇ ਚੱਲਣਾ ਪੈਂਦਾ ਵੀ ਯਾਰ ਰੈਂਟ ਆਪਾਂ ਨੂੰ ਪੱਲਿਓਂ ਹੀ ਭਰਨਾ ਪਊਗਾ। ਉਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਜੇ ਆਪਣੇ 'ਤੇ ਹੋਊਗੀ। ਬਾਕੀ ਇੱਕ ਤੁਹਾਨੂੰ ਮੈਂ ਮੇਨ ਚੀਜ਼ ਹੋਰ ਦੱਸਦੀ ਹਾਂ ਜਿਹੜੀ ਮੈਂ ਖੁਦ ਕੀਤੀ ਆ। ਮੇਰੇ ਨਾਲ ਕੀ ਹੋਇਆ ਸੀ, ਮੈਂ ਸ਼ੋਪ ਕੀਤੀ ਅਤੇ ਮੈਂ ਸ਼ੋਪ ਕੀਤੀ, ਮੇਰੇ ਕੋਲ ਪਿੰਡਾਂ ਵਾਲੇ ਕਸਟਮਰ ਦੇ ਕੱਪੜੇ ਆਉਂਦੇ ਸੀ। ਮੈਂ ਕੀ ਕੀਤਾ, ਮੇਰੇ ਕੋਲ ਸ਼ਾਇਦ ਸ਼ੋਰਟ ਵੀਡੀਓ ਪਈ ਹੋਣੀ ਆ, ਮੈਂ YouTube 'ਤੇ ਵੀਡੀਓ ਮਤਲਬ ਪਾਈ ਸੀ ਮੈਂ, ਨਹੀਂ ਇੰਸਟਾ 'ਤੇ ਪਾਈ ਸੀ, ਮੈਂ ਵੀਡੀਓ ਚੱਕ ਕੇ ਲਾਉਂਗੀ ਐਂਡ 'ਤੇ। ਮੈਂ ਸ਼ੋਪ ਕੀਤੀ, ਦੂਸਰਾ ਦਿਨ ਸੀ, ਮੈਂ ਜਿਹੜੇ ਜਿਹੜੇ ਕੱਪੜੇ ਸਟਿਚ ਕਰ ਰਹੀ ਸੀ ਜਾਂ ਮੇਰੇ ਕੋਲ ਆ ਰਹੇ ਸੀ ਪਿੰਡ ਦੇ ਕੱਪੜੇ ਹੈ ਨਾ, ਉਹ ਮੈਂ ਨਾ ਬਾਹਰ ਲਾਤੇ ਸੀ ਐਵੇਂ ਸ਼ੀਸ਼ੇ ਦੇ ਉੱਪਰ। ਤਾਂ ਕੀ ਕੀਤਾ, ਜਿਹੜੇ ਆਸੇ ਪਾਸੇ ਵਾਲੇ ਸੀ ਉਹ ਲੰਘਦੇ ਸੀ, ਉਹ ਅਗਲਾ ਦੇਖਦਾ ਸੀ ਵੀ ਯਾਰ 2 ਦਿਨ ਹੋ ਗਏ ਦੁਕਾਨ ਕਰੀ ਨੂੰ ਹੈ ਨਾ, ਇਹਦੇ ਕੋਲ ਕੰਮ ਕਿੱਥੋਂ ਆ ਰਿਹਾ, ਕੰਮ ਆ ਵੀ ਰਿਹਾ ਅਤੇ ਲਾ ਵੀ ਰਹੀ ਹੈ ਇਹ, ਮਤਲਬ ਕਿ ਵਧੀਆ ਫਿਨਿਸ਼ਿੰਗ ਆ ਹੈ ਨਾ ਬੰਦੇ ਦੇ ਹੱਥ 'ਤੇ, ਆਪਾਂ ਇਹੀ ਚੀਜ਼ ਦੇਖਦੇ ਨਾ। ਤਾਂ ਇਹਨਾਂ ਨੇ ਕਸਟਮਰ ਨੇ ਕੀ ਕੀਤਾ, ਦੇਖਿਆ ਅਤੇ ਦੇਖ ਕੇ ਮੇਰੇ ਕੋਲ ਆਏ ਵੀ ਹਾਂਜੀ ਤੁਸੀਂ ਦੁਕਾਨ ਕੀਤੀ ਹੈ? ਮੈਂ ਕਿਹਾ ਹਾਂਜੀ ਮੈਂ ਕੀਤੀ ਹੈ ਨਾ। ਮੇਨ ਚੀਜ਼ ਅਗਲਾ ਪੁੱਛਦਾ ਸੀ, ਯਾਰ ਤੁਹਾਡੇ ਫੇਸ ਨੂੰ ਕੀ ਹੋਇਆ ਵਾ? ਮੇਨ ਚੀਜ਼ ਇਹ ਪੁੱਛਦੇ ਸੀ ਮੈਨੂੰ, ਕਿਉਂਕਿ ਮੇਰਾ ਫੇਸ ਬਹੁਤ ਖਰਾਬ ਸੀ ਉਸ ਟਾਈਮ 'ਤੇ। ਤਾਂ ਆਪਾਂ ਹੈ ਨਾ ਅਗਲੇ ਨੂੰ ਦੱਸ ਦਿੰਦੇ ਸੀ ਵੀ ਯਾਰ ਐਕਸੀਡੈਂਟ ਹੋ ਗਿਆ ਤਾਂ ਕਰਕੇ ਇੱਥੇ ਆਏ ਹਾਂ ਆਪਾਂ। ਹੁਣ ਕੀ ਹੋਇਆ, ਮਤਲਬ ਕਿ ਜੇ ਕਸਟਮਰ ਨੂੰ ਆਪਾਂ ਹੁਣ ਵਿਹਲੇ ਬੈਠੇ ਹਾਂ ਜਾਂ ਆਪਾਂ ਵਿਹਲੇ ਵੀ ਨਹੀਂ ਬੈਠੇ, ਆਪਾਂ ਕੰਮ ਕਰ ਰਹੇ ਹਾਂ, ਕੰਮ ਕਰਕੇ ਆਪਾਂ ਲਿਫਾਫੇ 'ਚ ਪੈਕ ਕਰ ਰਹੇ ਹਾਂ ਹੈ ਨਾ ਕੱਪੜੇ, ਤਾਂ ਉੱਦਾਂ ਨਹੀਂ, ਤੁਸੀਂ ਕੱਢ ਕੇ ਉਹ ਬਾਹਰ ਲਾਓ ਡਿਸਪਲੇ ਦੀ ਤਰ੍ਹਾਂ ਇੱਕ ਹੈ ਨਾ ਉਹ ਬਣਾਓ ਤੁਸੀਂ ਵੀ ਜਿਹੜਾ ਕਸਟਮਰ ਦੇਖ ਸਕੇ। ਹੁਣ ਨਹੀਂ ਮੈਂ ਲਾਉਂਦੀ ਲਾਉਂਦੀ ਕੁਛ ਵੀ, ਕਿਉਂਕਿ ਮੇਰੇ ਕੋਲ ਨਹੀਂ ਹੁਣ ਇੰਨਾ ਟਾਈਮ ਨਿਕਲਦਾ ਲਾਉਣ ਦਾ। ਹੁਣ ਕਸਟਮਰ ਨੂੰ ਪਤਾ ਹੀ ਹੈ ਵੀ ਇਹ ਕਿੱਦਾਂ ਦੀ ਹੈ ਨਾ। ਉਦੋਂ ਮੈਂ ਆਈ ਆਈ ਨੇ ਬਹੁਤ ਲਾਏ ਸੀਗੇ ਅਤੇ ਮਤਲਬ ਕਿ ਬਣਾ ਕੇ ਸੂਟ ਸ਼ੀਸ਼ੇ 'ਤੇ ਟੰਗ ਦਿੰਦੀ ਸੀਗੀ, ਤਾਂ ਉਹ ਅਗਲੇ ਨੂੰ ਐਂ ਹੁੰਦਾ ਸੀ ਵੀ ਹਾਂ ਯਾਰ ਇਹਦੇ ਕੋਲ ਕੱਪੜਾ ਆ ਰਿਹਾ ਹੈ ਨਾ, ਕੱਪੜਾ ਬਣਾ ਰਿਹਾ, ਬੰਦੇ 'ਚ ਕੋਈ ਦਮ ਹੋਊਗਾ ਨਾ ਜਿਹੜਾ ਐਡੇ ਐਡੇ ਤਾਂ ਮਹਿੰਗੇ ਮਹਿੰਗੇ ਸੂਟ ਬਣਾ ਰਿਹਾ। ਉਹ ਮੰਨ ਲਾ 2500 3000 ਤੱਕ ਦੀ ਹੈ ਨਾ ਰੇਂਜ ਤੱਕ ਬੁੜੀਆਂ ਨੂੰ ਮਹਿੰਗੇ ਲੱਗਦੇ ਹੁੰਦੇ ਆ, ਵੈਸੇ ਹੁੰਦੇ ਹੀ ਮਹਿੰਗੇ ਯਾਰ, ਮੈਂ ਖੁਦ ਹੀ 500 ਤੋਂ ਵੱਧ ਨਹੀਂ ਲੈਂਦੀ ਹੁੰਦੀ ਸੂਟ। ਤਾਂ ਕੀ ਹੋ ਜਾਂਦਾ ਵੀ ਉਹਦੇ ਨਾਲ ਨਾ ਕਸਟਮਰ ਨੂੰ ਥੋੜ੍ਹਾ ਜਿਹਾ ਮਤਲਬ ਕਿ ਕਸਟਮਰ ਦਾ ਧਿਆਨ ਆਪਣੇ 'ਚ ਆਉਂਦਾ। ਉਹੀ ਹੈ ਨਾ, ਜਿਵੇਂ ਹੁਣ ਆਪਾਂ YouTube 'ਤੇ ਵੀਡੀਓ ਪਾਉਣੇ ਆ, ਥੰਬਨੇਲ ਕਿਵੇਂ ਬਣਾਉਣੇ ਆ, ਕਈ ਵਾਰ ਮੈਂ ਖੁਦ ਹੀ ਫਾਹਾ ਵੱਢ ਦਿੰਦੀ ਹਾਂ ਤਾਂ ਉਹ ਵੀਡੀਓ ਨਹੀਂ ਚੱਲਦੀ ਹੈਗੀ। ਤਾਂ ਕਰਕੇ ਇੱਦਾਂ ਹੋ ਰਿਹਾ ਵੀ ਤੁਸੀਂ ਜਦੋਂ ਆਏ ਹੋ, ਸ਼ੋਪ ਕਰੀ ਹੈ, ਤੁਸੀਂ ਇਹ ਤਿੰਨ ਚਾਰ ਗੱਲਾਂ ਦਾ ਧਿਆਨ ਰੱਖੋ। ਬਾਕੀ ਤਾਂ ਬਸ ਠੀਕ ਹੀ ਆ, ਇੱਦਾਂ ਹੀ ਹੁੰਦਾ ਮੈਨੂੰ ਲੱਗਦਾ। ਬਾਕੀ ਯਾਰ ਮੈਨੂੰ ਤਾਂ ਇੰਨੀ ਕੁ ਨੌਲੇਜ ਸੀਗੀ ਹੈ ਨਾ, ਉਹ ਮੈਂ ਤੁਹਾਨੂੰ ਦੇ ਤੀ। ਹੁਣ ਤੁਸੀਂ ਦੇਖੋ ਵੀ ਤੁਸੀਂ ਕੀ ਸੋਚਦੇ ਹੋ, ਕਿੰਨਾ ਕਿੰਨਾ ਸਮਾਨ ਸਾਡੇ ਕੋਲ ਹੈਗਾ, ਕਿਉਂਕਿ ਅੱਡੀਆਂ ਚੱਕ ਕੇ ਫਾਹਾ ਨਾ ਲਓ ਜੇ ਹਾਂ ਤੁਹਾਡੇ ਕੋਲ ਪੈਸੇ ਹੈਗੇ ਆ। ਬਾਕੀ ਹਾਂ ਇੱਕ ਗੱਲ ਇਹ ਸੀ ਵੀ ਜੇ ਤਾਂ ਤੁਹਾਡੇ ਕੋਲ ਪੈਸੇ ਹੈਗੇ ਆ, 10-20 ਹਜ਼ਾਰ ਰੁਪਈਆ ਹੱਥ ਦੇ ਵਿੱਚ ਹੈ ਨਾ, ਤੁਸੀਂ ਸੋਚਦੇ ਹੋ ਵੀ ਇਹ ਅਸੀਂ ਇਹ ਲਾ ਸਕਦੇ ਹਾਂ, ਸਾਨੂੰ ਕੋਈ ਇੰਨਾ ਚੱਕਰ ਨਹੀਂ ਪਾਊਗਾ, ਤਾਂ ਤੁਸੀਂ ਆਪਣੇ ਕੋਲੋਂ ਲਾ ਕੇ ਕਰ ਲਓ ਕੰਮ, ਤਾਂ ਹਰੇਕ ਦਾ ਵਧੀਆ ਹੀ ਚੱਲਦਾ। ਬਾਕੀ ਯਾਰ ਮੇਰੀ ਗੱਲ ਸੁਣੋ, ਕਰੋਨਾ ਆਇਆ ਸੀ ਉਦੋਂ ਕਿਹਦਾ ਕੰਮ ਚੱਲਦਾ ਸੀ? ਟੇਲਰ ਦਾ, ਠੀਕ ਹੈ, ਹੋਸਪਿਟਲ ਦਾ ਅਤੇ ਮੈਡੀਕਲ ਸਟੋਰ ਸੀ, ਉਹੀ ਇਕੱਲੇ ਕਾਮਯਾਬ ਸੀ, ਬਾਕੀ ਸਾਰੇ ਵਿਹਲੇ ਬੈਠ ਕੇ ਬੈਠੇ ਸੀ, ਹੈ ਨਾ। ਬਾਕੀ ਜਿਵੇਂ ਕਹਿ ਰਹੇ ਆ ਵੀ ਯਾਰ ਸਾਰੇ ਟੋਟਲੀ ਘਰੇ ਬੈਠੇ ਸੀ, ਬਾਕੀ ਟੇਲਰ, ਡਾਕਟਰ ਅਤੇ ਇੱਕ ਮੈਡੀਕਲ ਵਾਲੇ, ਇਹੀ ਤਿੰਨੇ ਕੰਮ ਚੱਲਦੇ ਹੁੰਦੇ ਸੀ, ਕਿਉਂਕਿ ਮੇਰਾ ਉਸ ਟਾਈਮ 'ਚ ਬਹੁਤ ਚੱਲਿਆ ਸੀ। ਜਿਵੇਂ ਸਾਰੇ ਕਹਿੰਦੇ ਆ, ਮੈਂ ਪਿੰਡ 'ਚ ਹੀ ਸੀ ਉਸ ਟਾਈਮ 'ਚ ਅਤੇ ਪਰ ਮੇਰਾ ਕੰਮ ਬਹੁਤ ਚੱਲਿਆ ਸੀ ਪਿੰਡ 'ਚ। ਅਤੇ ਬਾਕੀ ਭੈਣੋ ਤੁਸੀਂ ਦੇਖੋ ਵੀ ਜੇ ਤਾਂ ਤੁਹਾਡੇ ਕੋਲ ਪੈਸੇ ਹੈਗੇ ਆ, ਤੁਸੀਂ ਕੰਮ ਕਰ ਸਕਦੇ ਹੋ ਨਾ, ਤੁਹਾਨੂੰ ਲੱਗਦਾ ਵੀ ਐਡੀ ਕੋਈ ਨਹੀਂ ਦਿੱਕਤ ਪੈਣੀ, ਤਾਂ ਤੁਸੀਂ ਬੇਫਿਕਰ ਹੋ ਕੇ ਕਰ ਲਓ ਕੰਮ, ਕਿਉਂਕਿ ਸਿਲਾਈ ਦਾ ਕੰਮ ਤਾਂ ਚੱਲਣਾ ਹੀ ਚੱਲਣਾ ਹੁੰਦਾ। ਕੀ ਨਾ ਬਣਾਊਗਾ ਜਿਹੜੇ ਕੰਮ ਕਰਦੇ ਆ ਸਟਾਫ, ਜਿਵੇਂ ਹੁਣ ਕਈ ਨਰਸਾਂ ਭੈਣਾਂ ਨੇ ਆਪਣੇ ਕੋਲੇ ਕਸਟਮਰ ਆਉਂਦੇ ਹੈ ਨਾ, ਕਈ ਡਾਕਟਰ ਨੇ ਜਾਂ ਕਈ ਟੀਚਰ ਨੇ, ਕੋਈ ਕਲਰਕ ਹੈ, ਕੁਛ ਵੀ ਹੈ, ਉਹਨਾਂ ਕੋਲ ਨਹੀਂ ਟਾਈਮ ਨਿਕਲਦਾ ਵੀ ਉਹ ਖੁਦ ਸਟਿਚ ਕਰ ਸਕਣ। ਗਰਮੀ ਵਾਲੇ ਨਾਲ ਪਾਊ ਅਗਲਾ ਕਿ ਸਰਦੀ ਵਾਲੇ ਨਾਲ ਪਾਊ ਅਗਲਾ, ਕਿ ਅਗਲਾ ਫੰਕਸ਼ਨ 'ਤੇ ਜਾਣ ਵਾਲੇ ਨਾਲ ਪਾਊਗਾ, ਹੈ ਨਾ। ਆਪਣਾ ਕੰਮ ਤਾਂ ਚੱਲਣਾ ਹੀ ਚੱਲਣਾ, ਕਿਸੇ ਪਾਸੇ ਮਰਜ਼ੀ ਵਗ ਜਾਓ, ਹੈ ਨਾ, ਆਪਣੀ ਲੋੜ ਤਾਂ ਪੈਣੀ ਹੀ ਪੈਣੀ ਆ। ਅਤੇ ਬਾਕੀ ਕਿਉਂਕਿ ਮੈਂ ਤੁਹਾਨੂੰ ਆਪਣੀ ਸਟੋਰੀ ਦੱਸੀ ਹੈ, ਹੈ ਨਾ, ਕਿਉਂਕਿ ਮੇਰੇ ਕੋਲ ਉਦੋਂ ਇੰਨਾ, ਮਤਲਬ ਕਿ ਮੈਂ ਤੁਹਾਨੂੰ ਸਹੀ ਦੱਸਾਂ ਯਾਰ, ਮੇਰੇ ਕੋਲ ਤਾਂ 5000 ਰੁਪਇਆ ਵੀ ਹੈ ਨਹੀਂ ਸੀ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ। ਮੇਰੀ ਤਾਂ ਕਿਸੇ ਭੈਣ ਭਰਾ ਨੇ ਹੀ ਮੇਰੀ ਹੈਲਪ ਕੀਤੀ ਸੀਗੀ, ਹੈ ਨਾ, ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੋਈ ਨਹੀਂ, ਜਦੋਂ ਤੇਰਾ ਕੰਮ ਚੱਲ ਪਿਆ ਤਾਂ ਸਾਨੂੰ ਵਾਪਸ ਕਰ ਦੀ, ਅਤੇ ਬਟ ਫਿਰ ਉਦੋਂ ਤਾਂ ਹਜੇ ਮੇਰੇ ਕੋਲ ਹੋਏ ਨਹੀਂ ਹੈਗੇ, ਅਤੇ ਕਰ ਦਾਂਗੇ। ਉਹਦੇ ਨਾਲ ਲੰਮਾ ਹੀ ਹਿਸਾਬ ਰੱਖ ਰੱਖਿਆ ਵੀ ਕੋਈ ਨਹੀਂ, ਜਦੋਂ ਮੈਂ ਥੋੜ੍ਹੀ ਜਿਹੀ ਸੌਖੀ ਹੋ ਗਈ ਉਦੋਂ ਤੁਹਾਨੂੰ ਇਕੱਠੇ ਹੀ ਵਾਪਸ ਕਰ ਦੂੰਗੀ, ਹੈ ਨਾ, ਕਿਉਂਕਿ ਉਹ ਮੇਰੀ ਹੈਗੀ ਹੈ ਨਣਦ, ਅਤੇ ਲੋਕ ਕਹਿੰਦੇ ਨੇ ਵੀ ਨਣਦਾਂ ਨਹੀਂ ਹੋਣਾ ਚਾਹੀਦੀਆਂ, ਮੈਂ ਕਹਿੰਦੀ ਜਿਹੋ ਜਿਹੀ ਮੇਰੀ ਨਣਦ ਆ ਸਾਰਿਆਂ ਦੀਆਂ ਹੋਣੀਆਂ ਚਾਹੀਦੀਆਂ ਨੇ, ਹੈ ਨਾ। ਅਤੇ ਬਾਕੀ ਵੈਸੇ ਤਾਂ ਮੈਨੂੰ ਲੱਗਿਆ ਵੀ ਜਿਹੜੀ ਜਿਹੜੀ ਜਾਣਕਾਰੀ ਸੀ, ਹੈ ਨਾ, ਦੇਣ ਵਾਲੀ ਸੀ, ਉਹ ਮੈਂ ਤੁਹਾਨੂੰ ਦੇ ਤੀ, ਬਟ ਫਿਰ ਵੀ ਜੇ ਮੈਨੂੰ ਲੱਗਿਆ, ਤੁਹਾਨੂੰ ਲੱਗਿਆ ਵੀ ਇਹ ਨਹੀਂ ਕੁਛ ਦੱਸ ਕੇ ਗਈ, ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਇੱਕ ਇਹਦੇ ਵਾਸਤੇ ਨਾ ਸਪੈਸ਼ਲ ਵੀਡੀਓ ਬਣਾ ਦੂੰਗੀ ਅਲੱਗ ਤੋਂ। ਜਾਂ ਆਪਾਂ ਮੇਨ ਚੀਜ਼ ਦੱਸੋ ਵੀ ਆਪਾਂ ਲਾਈਵ ਆ ਜਾਂਗੇ ਇੱਕ ਦਿਨ, ਠੀਕ ਹੈ, ਉਸ ਦਿਨ ਫਿਰ ਤੁਸੀਂ ਜਿਹੜੇ ਜਿਹੜੇ ਤੁਹਾਡੇ ਕੁਐਸਚਨ ਹੋਣਗੇ ਤੁਸੀਂ ਮੈਨੂੰ ਪੁੱਛੀ ਜਾਇਓ। ਆਪਾਂ ਲਾਈਵ, ਹਾਂਜੀ ਆਪਾਂ ਲਾਈਵ ਆ।
ਅੱਜ ਹੁਣ ਮੈਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨ ਲੱਗੀ ਹਾਂ, ਜਿਨ੍ਹਾਂ ਦੀ ਛਾਤੀ ਹੈਗੀ ਆ ਜੀ 19 ਇੰਚ, ਕਮਰ ਹੈਗੀ ਆ 16 ਇੰਚ ਤੇ ਹਿੱਪ ਹੈਗੀ ਆ 21 ਇੰਚ, ਠੀਕ ਹੈ। ਇਹਨਾਂ ਦਾ ਹੁਣ ਆਪਾਂ ਤੀਰਾ ਕਿਵੇਂ ਕੱਢਾਂਗੇ? ਤੀਰਾ ਇਹਨਾਂ ਦਾ ਆਪਾਂ ਕੱਢਿਆ ਹੀ ਹੋਇਆ ਨਾਰਮਲ ਹੀ ਆ, 6.5 ਆਊਗਾ ਇੱਥੋਂ। ਇਹ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਕਹਿੰਦੀਆਂ ਨੇ ਵੀ ਸਾਡਾ ਗਲਾ ਪਿੱਛੇ ਡਿੱਗਦਾ ਜਾਂ ਅੱਗੇ ਨੂੰ ਜ਼ਿਆਦਾ ਆਉਂਦਾ, ਹਨਾ। ਉਹ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ 6.5 ਆਪਾਂ ਤੀਰਾ ਰੱਖ ਲਿਆ ਜੀ। ਇੱਥੋਂ ਲਾਵਾਂਗੇ ਆਪਾਂ 7 ਇੰਚ ਦੀ ਲੰਬਾਈ, ਠੀਕ ਹੈ, ਤੇ ਇੱਥੋਂ ਰੱਖਾਂਗੇ ਆਪਾਂ 6 ਇੰਚ। ਤੁਸੀਂ ਦੇਖੋ ਇੱਥੋਂ 6.5 ਰੱਖਣਾ, ਐਂ ਕਰਕੇ ਆਪਾਂ ਇਹਨੂੰ ਮਿਲਾ ਦਾਂਗੇ। ਇੱਥੋਂ 6.5, ਇੱਥੋਂ ਰੱਖਣੀ ਆਪਾਂ 6 ਇੰਚ, ਠੀਕ ਹੈ। ਹੁਣ ਆਪਾਂ ਜਿਹੜਾ 7 ਇੰਚ ਦਾ ਆਪਾਂ ਡੱਬਾ ਬਣਾਇਆ ਸੀਗਾ ਤੇ ਛਾਤੀ ਹੈਗੀ ਇਹਨਾਂ ਦੀ 19 ਇੰਚ, ਆਪਾਂ 9.5 ਤੇ ਨਿਸ਼ਾਨ ਲਾ ਲਵਾਂਗੇ, ਠੀਕ ਹੈ। ਬੈਕ ਵਾਲੇ ਪੱਲੇ ਦੀ ਕਾਟ ਪਾਉਣੀ ਹੈਗੀ ਆਪਾਂ 2 ਇੰਚ ਤੇ, ਫਰੰਟ ਵਾਲੇ ਦੀ ਕਾਟ ਪਾਵਾਂਗੇ ਆਪਾਂ ਅੱਧਾ ਇੰਚ ਤੇ।
ਦੇਖੋ ਹੁਣ ਤੁਸੀਂ ਇੱਕ ਮਿੰਟ ਮੇਰੀ ਧਿਆਨ ਨਾਲ ਗੱਲ ਸੁਣੋ। ਆਹ ਆਪਣੀਆਂ ਕਾਟਾਂ ਪੈ ਗਈਆਂ, ਠੀਕ ਹੈ, ਨਾਰਮਲੀ ਆਪਣੀਆਂ ਕਾਟਾਂ ਪੈ ਗਈਆਂ। ਹੁਣ ਮੈਂ ਇੱਕ ਵਾਰ ਪਲੇਟਾਂ ਦਾ ਨਿਸ਼ਾਨ ਲਾ ਦਾਂ, ਫਿਰ ਤੁਹਾਨੂੰ ਦੱਸਦੀ ਹਾਂ ਵੀ ਆਪਣਾ ਮੁੱਦਾ ਕਿੱਥੇ ਅੜਦਾ ਹੁੰਦਾ ਜਨਾਨੀਆਂ ਦੀ ਫਿਟਿੰਗ ਦੇ ਵਿੱਚ। ਸੌਰੀ, ਜਨਾਨੀਆਂ ਨਹੀਂ, ਮਤਲਬ ਕਿ ਲੇਡੀਜ਼। ਇੱਕ ਤਾਂ ਨਾ ਜੀ ਫਿਸਲ ਜਾਂਦੀ ਹੈ, ਮੈਂ ਕੀ ਕਰਾਂ, ਸੌਰੀ। ਪਲੇਟ ਦੇਖੋ, ਪਲੇਟ ਦੀ ਲੈਂਥ ਸੀਗੀ ਮੇਰੀ 11.5 ਤੇ ਮੈਂ ਲਾਇਆ ਜੀ 12 ਇੰਚ ਤੇ ਨਿਸ਼ਾਨ। ਹੁਣ ਚੌੜਾਈ ਰੱਖੂੰਗੀ ਮੈਂ 3.5 ਇੰਚ ਤੇ ਲੰਬਾਈ ਇਹਨਾਂ ਦੀ ਹਾਈਟ ਥੋੜੀ ਜ਼ਿਆਦਾ ਹੈਗੀ, ਲੰਬਾਈ ਰੱਖੂੰਗੀ ਮੈਂ 7.5 ਇੰਚ। ਮੇਰੇ ਨਾ ਕੋਟ ਕਾਟ ਪਾਇਆ ਹੁੰਦਾ, ਮੈਨੂੰ ਠੰਡ ਲੱਗਦੀ ਹੈ, ਨਹੀਂ ਮੈਂ ਆਪਣਾ ਨਾ ਕੋਟ ਉਤਾਰ ਕੇ ਆਪਦੀ ਵੀਡੀਓ ਬਣਾ ਕੇ ਦਿਖਾਵਾਂ ਤੁਹਾਨੂੰ ਵੀ ਮੇਰੀ ਫਿਟਿੰਗ ਕਿੱਦਾਂ ਦੀ ਆਉਂਦੀ ਆ ਜਿਹੜੀ ਮੈਂ ਇੱਦਾਂ ਦੀ ਕਟਿੰਗ ਕਰਦੀ ਆ। ਹੁਣ ਦੇਖੋ ਆਪਾਂ ਲਾਉਣੀ ਹੈ ਜੀ ਜਿਹੜੀ ਮੋਢੇ ਵਾਲੀ ਪਲੇਟ ਹੁੰਦੀ ਆ ਉਹ, ਠੀਕ ਹੈ। ਇੱਥੋਂ ਆਪਾਂ ਰੱਖਾਂਗੇ ਉਹਨਾਂ ਦਾ 2.5 ਇੰਚ ਤੇ ਨਿਸ਼ਾਨ ਤੇ ਇੱਥੋਂ ਆਪਾਂ ਜਿਹੜਾ ਆਪਣਾ ਖੁੰਝਾ ਹੁੰਦਾ ਨਾ ਉਹ ਤੋਂ ਇੱਕ ਸੂਤ ਨੀਚੇ ਰੱਖਾਂਗੇ। ਜੇ ਆਪਾਂ ਇੱਥੇ ਰੱਖ ਲੈਂਦੇ ਹਾਂ, ਜ਼ਿਆਦਾ ਥੋੜਾ ਉੱਚਾ ਹੋ ਜਾਂਦਾ, ਮਤਲਬ ਕਿ ਇਹ 5.5 ਤੇ ਆ ਜਾਂਦਾ ਜਦੋਂ ਆਪਾਂ ਪਲੇਟ ਪਾਉਣੇ ਆ। ਇੱਧਰ ਵੀ ਸੀਨ 'ਚ ਆ ਗਿਆ, ਇੱਧਰ ਵੀ ਸੀਨ 'ਚ ਆ ਗਿਆ, 5.5 ਆ ਜਾਂਦਾ। ਜੇ ਆਪਾਂ ਇੱਕ ਸੂਤ ਨੀਚੇ ਰੱਖਦੇ ਆ ਤਾਂ ਇਹ ਫਿਰ ਆਪਣਾ 6, 6.25 ਇੰਚ ਆ ਜਾਂਦਾ। ਤੇ ਇੱਥੋਂ ਰੱਖਾਂਗੇ ਜੇ ਆਪਾਂ 2 ਇੰਚ। ਜੇ ਇੱਥੋਂ ਤੁਸੀਂ 2.5 ਰੱਖਿਆ ਤਾਂ ਇੱਥੋਂ ਤੁਸੀਂ 2 ਰੱਖਣਾ, ਜੇ ਇੱਥੋਂ ਤੁਸੀਂ 2 ਰੱਖਿਆ ਤਾਂ ਇੱਥੋਂ ਤੁਸੀਂ 1.5 ਰੱਖਣੀ ਹੈ ਜੇ ਤੁਸੀਂ ਮਸਤ ਫਿਟਿੰਗ ਪਾਉਣੀ ਹੈ ਤਾਂ। 7, 7.5 ਦਾ ਅੱਧ ਹੋ ਗਿਆ ਜੀ ਇੱਥੇ। ਇਹ ਮੈਂ ਛੋਟੀ ਜਿਹੀ ਵੀਡੀਓ ਤਾਂ ਬਣਾ ਰਹੀ ਹਾਂ। ਹੁਣ ਤੁਸੀਂ ਦੇਖੋ ਪਲੇਟ 'ਤੇ ਧਿਆਨ ਦਿਓ। ਪਲੇਟ ਤੁਸੀਂ ਜੇ ਤਾਂ ਕੋਈ ਹਲਕਾ ਫੁਲਕਾ ਜਿਹਾ ਇਨਸਾਨ ਆ, ਜਿਵੇਂ ਹੁਣ ਇਹਨਾਂ ਦੀ 19 ਇੰਚ, ਆਪਾਂ ਅੱਧਾ ਇੰਚ ਇੱਧਰ ਦੇ ਦਾਂਗੇ, ਅੱਧਾ ਇੱਧਰ ਦੇ ਦਾਂਗੇ, ਠੀਕ ਹੈ। ਪਲੇਟ ਨੂੰ ਆਪਾਂ ਐਂ ਕਰਕੇ ਪਾਵਾਂਗੇ। ਤੁਸੀਂ ਨਿਸ਼ਾਨ ਲਾ ਲਿਆ ਕਰੋ, ਜਿਹੜੀਆਂ ਭੈਣਾਂ ਨਵਾਂ ਕੰਮ ਕਰ ਰਹੀਆਂ ਨੇ, ਨਵੀਆਂ ਨਵੀਆਂ ਮਤਲਬ ਕਿ ਸਿਲਾਈ ਸਿੱਖ ਰਹੀਆਂ ਨੇ, ਹਨਾ। ਵੈਸੇ ਧੰਨਵਾਦ ਸਾਰੀਆਂ ਭੈਣਾਂ ਦਾ। ਇੱਕ ਮੈਨੂੰ ਕੱਲ੍ਹ ਭੈਣ ਨੇ ਕਮੈਂਟ ਕੀਤਾ, ਕਹਿੰਦੇ ਤੁਸੀਂ ਮੇਰਾ ਕਮੈਂਟ ਡਿਲੀਟ ਕੀਤਾ। ਮੈਂ ਕਿਹਾ ਨਹੀਂ ਭੈਣੇ, ਮੈਂ ਨਹੀਂ ਕੀਤਾ, ਬਟ ਤੁਸੀਂ ਮੈਨੂੰ ਦੱਸ ਸਕਦੇ ਹੋ ਜਾਂ ਦੁਬਾਰਾ ਕਰ ਦਿਓ। ਮੈਂ ਉਹਨਾਂ ਨੂੰ ਇਦਾਂ ਹੀ ਕਿਹਾ। ਉਹ ਭੈਣ ਵੀ ਆਪਾਂ ਨੂੰ ਪੂਰਾ ਪਿਆਰ ਕਰਦੀ ਹੈ ਨਾ, ਉਹਨੇ ਮੈਨੂੰ ਦੁਬਾਰਾ ਕਮੈਂਟ ਕੀਤਾ। ਧੰਨਵਾਦ ਜੀ ਸਾਰਿਆਂ ਦਾ। ਵੈਸੇ ਮੈਂ ਐਡੀ ਹੈ ਨਹੀਂ ਵੀ ਤੁਸੀਂ ਮੇਰਾ ਸ਼ੁਕਰੀਆ ਅਦਾ ਕਰੋ, ਹਨਾ। ਜਿੰਨਾ ਕੁ ਪਰਮਾਤਮਾ ਨੇ ਮੈਨੂੰ ਦਿੱਤਾ, ਮੈਂ ਸੋਚਦੀ ਹਾਂ ਵੀ ਸਾਰਿਆਂ ਨੂੰ ਓਨਾ ਕੁ ਮਿਲਦਾ ਰਹੇ, ਸ਼ਾਇਦ ਮੇਰੇ ਤੋਂ ਵੱਧ ਮਿਲਦਾ ਰਹੇ, ਬਟ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਮੈਂ ਉਨੀ ਕੁ ਸਾਰਿਆਂ ਨੂੰ ਦਿੰਦੀ ਹਾਂ। ਹੁਣ ਤੁਸੀਂ ਦੇਖੋ ਜੀ, ਆਪਣਾ ਜਿਹੜਾ ਬੈਕ ਫਰੰਟ ਵਾਲਾ ਪੱਲਾ ਉਹ ਪਿੱਛੇ ਕਿਉਂ ਜਾਣ ਲੱਗ ਜਾਂਦਾ, ਠੀਕ ਹੈ। ਪਹਿਲੀ ਗੱਲ ਤਾਂ ਹੁਣ ਤੁਸੀਂ ਇਹ ਦੇਖੋ ਵੀ ਜਦੋਂ ਹੁਣ ਆਪਾਂ ਇੱਥੇ ਪਲੇਟ ਪੈ ਗਈ ਹੈ ਨਾ, ਕਮੀਜ਼ ਆ ਗਿਆ ਆਪਣਾ ਸਾਹਮਣਾ ਹੈਗਾ 12 ਇੰਚ ਤੇ ਅੱਧਾ ਇੰਚ ਆਪਾਂ ਇੱਥੇ ਕਾਟ ਪਾਈ ਹੈ, ਤਾਂ ਆਪਣੇ ਕੋਲ 13 ਰਹਿ ਜੂਗਾ। ਜਦੋਂ ਆਪਾਂ ਪਲੇਟ ਪਾਵਾਂਗੇ ਤੇ ਆਪਣਾ 12 ਤਿਆਰ ਰਹਿ ਜੂਗਾ। ਹੁਣ ਆਪਾਂ ਨੂੰ ਇਹ ਕਮੀਜ਼ ਦੀ ਕਟਿੰਗ ਕਰਕੇ ਤੁਹਾਨੂੰ ਐਕਸਟਰਾ ਕੋਈ ਵੀ ਕਟਿੰਗ ਕਰਨ ਦੀ ਲੋੜ ਨਹੀਂ ਪਊਗੀ। ਤੁਸੀਂ ਦੇਖੋ ਵੀ ਜਦੋਂ ਹੁਣ ਆਪਾਂ ਇੱਥੇ ਪਾਵਾਂਗੇ, ਠੀਕ ਹੈ, ਆਹ ਆਪਣੀ ਇੱਥੇ ਛਾਤੀ ਆ ਗਈ। ਇੱਥੇ ਜਦੋਂ ਆਪਣੇ ਕਾਟਾਂ ਆਹ ਵਾਲੀ ਕਾਟ ਤੇ ਆਹ ਵਾਲੀ ਕਾਟ ਪਰਫੈਕਟ ਪਈਆਂ ਹੋਣਗੀਆਂ ਤਾਂ ਉਹ ਗਲਾ ਪਿੱਛੇ ਕਿਉਂ ਜਾਊਗਾ? ਤੁਸੀਂ ਧਿਆਨ ਦਿਓ ਵੀ ਉਹਨਾਂ ਦੀ ਕਮਰ ਹੈਗੀ ਹੈ 16 ਇੰਚ, ਠੀਕ ਹੈ। ਇੱਥੇ ਮੈਂ ਲਾ ਲਿਆ ਨਿਸ਼ਾਨ 16 ਇੰਚ ਦਾ। ਹੁਣ ਤੁਸੀਂ ਦੇਖਿਓ ਤੇ ਹਿੱਪ ਹੈਗੀ ਆ ਉਹਨਾਂ ਦੀ 15.5 ਇੰਚ ਮੈਂ ਰੱਖਦੀ ਹਾਂ ਹਰੇਕ ਦੀ, ਤੇ 15 ਕੁ ਤਿਆਰ ਰਹਿ ਜਾਂਦੀ ਹੈ, ਕਿਉਂਕਿ 15 ਜ਼ਰੂਰੀ ਹੁੰਦੀ ਹੈ, ਨਹੀਂ ਇੱਥੇ ਬੈਲਟ ਜਿਹੀ ਦਿਸੀ ਜਾਂਦੀ ਰਹਿੰਦੀ ਹੈ। ਬੈਲਟ ਨਹੀਂ ਦਿਖਾਉਣੀ ਚਾਹੀਦੀ ਕਿਸੇ ਨੂੰ, ਆਦੀ ਅੰਗ ਪ੍ਰਦਰਸ਼ਨ ਨਹੀਂ ਕਰਨਾ ਚਾਹੀਦਾ, ਹਨਾ। ਹਾਂ ਦੇਖੋ, ਹੁਣ ਤੁਸੀਂ ਦੇਖੋ ਵੀ ਜਦੋਂ ਤੁਸੀਂ ਸੋਚ ਕੇ ਦੇਖੋ, ਆਈਡੀਆ ਲਾਓ ਆਪਦਾ, ਹਨਾ, ਵੀ ਜਦੋਂ ਆਹ ਵਾਲੀ ਫਿਟਿੰਗ ਇੱਥੇ ਆਪਣੇ ਪਈ ਹੋਈ, ਆਹ ਕਮੀਜ਼ ਆਪਣਾ ਨੀਚੇ ਨੂੰ ਆਊਗਾ, ਨਾ ਕਿ ਪਿੱਛੇ ਨੂੰ ਜਾਊਗਾ। ਇਹ ਕਮੀਜ਼ ਆਪਣਾ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਹੁਣ ਮੈਂ ਕੈਂਚੀ ਚੱਕਾਂ, ਮੇਰੇ ਕਹਿਣ ਦਾ ਮਤਲਬ ਵੀ ਗਲਾ ਆਪਣਾ ਪਿੱਛੇ ਨਹੀਂ ਡਿੱਗੂਗਾ, ਅੱਗੇ ਨੂੰ ਹੀ ਆਊਗਾ। ਆਈ ਮੈਂ ਕਟਿੰਗ ਕਰੂੰਗੀ ਇਹਦੀ, ਤੁਸੀਂ ਦੇਖਿਓ ਫਿਰ ਤੁਹਾਡੀ ਫਿਟਿੰਗ ਕਿੰਨੀ ਘੈਂਟ ਆਉਂਦੀ। ਵੈਸੇ ਭੈਣ ਨੇ ਮੈਨੂੰ ਕਿਹਾ ਵੀ ਮੈਂ ਵਿਹਲੀ ਹੁੰਦੀ ਸੀ, ਮੈਂ ਇੱਕ ਦਿਨ ਤੁਹਾਡੀ ਵੀਡੀਓ ਦੇਖ ਕੇ ਕਹਿੰਦੀ ਵੀ ਸੂਟ ਸਟਿਚ ਕੀਤਾ ਆਪਣਾ, ਫਿਰ ਮੈਂ ਆਪਣੀ ਗੁਆਂਢਣ ਨੂੰ ਕਿਹਾ ਵੀ ਮੇਰੇ ਤੋਂ ਕਰਵਾ ਲਾ। ਕਹਿੰਦੀ ਪਹਿਲਾਂ ਮੈਨੂੰ ਆਉਂਦੇ ਸੀ ਥੋੜ੍ਹੇ ਥੋੜ੍ਹੇ, ਬਟ ਤਰੀਕੇ ਨਹੀਂ ਸੀ ਪਤਾ, ਤੇ ਹੁਣ ਕਹਿੰਦੀ ਕਸਟਮਰ ਮੈਨੂੰ ਐਡਵਾਂਸ 'ਚ ਹੀ ਸੂਟ ਫੜਾ ਕੇ ਜਾਂਦੇ ਆ ਵੀ ਹਾਂ ਸਾਡਾ ਤੁਸੀਂ ਸਟਿਚ ਕਰ ਦਿਓ, ਫਿਟਿੰਗ ਬਹੁਤ ਘੈਂਟ ਆਈ ਆ। ਧੰਨਵਾਦ ਤੁਹਾਡੀਆਂ ਸਾਰੀਆਂ ਸਾਰੇ ਭੈਣਾਂ ਭਰਾਵਾਂ ਦਾ, ਹਨਾ, ਜਿਹੜੇ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਜਿੰਨਾ ਕੁ ਮੈਨੂੰ ਆਉਂਦਾ ਉਨਾ ਕੁ ਮੈਂ ਸਾਰਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰਦੀ ਹਾਂ। ਬਾਕੀ ਹੋਰ ਵੀ ਤੁਹਾਨੂੰ ਜੇ ਕਿਸੇ ਵੀ ਮਤਲਬ ਕਿ ਕੰਮ ਦੀ ਜ਼ਰੂਰਤ ਹੁੰਦੀ ਹੈ, ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰੋ, ਜਦੋਂ ਮਰਜ਼ੀ। ਕਈ ਵਾਰ ਫੋਨ ਮੇਰੇ ਤੋਂ ਨਹੀਂ ਚੱਕਿਆ ਜਾਂਦਾ, ਮੈਂ ਨਹੀਂ ਕਹਿੰਦੀ ਮੈਂ ਫੋਨ ਪਹਿਲੀ ਰਿੰਗ 'ਤੇ ਚੱਕਦੀ ਹਾਂ, ਮੇਰੇ ਤੋਂ ਫੋਨ ਨਹੀਂ ਚੱਕਿਆ ਜਾਂਦਾ, ਤੁਸੀਂ ਮੈਨੂੰ WhatsApp 'ਤੇ ਮੈਸੇਜ ਛੱਡ ਸਕਦੇ ਹੋ। ਹਰ ਇੱਕ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮੇਰਾ WhatsApp group ਹੁੰਦਾ, ਠੀਕ ਹੈ। ਲਓ ਜੀ, ਆਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਹੁਣ ਮੈਂ ਜਿਹੜਾ ਇਹਦਾ ਮੇਨ ਪੱਲਾ ਨਾ ਉਹ ਕਟਿੰਗ ਕਰਦੀ ਹਾਂ, ਹੁਣ ਮੈਂ ਉੱਧਰ ਚੱਲਦੀ ਹਾਂ।